KAPURTHLA ਸ਼ਹਿਰ ਦੇ ਵਿੱਚ ਪੈਂਦੇ ਮਹੱਲਾ ਮਾਰਕਫੇਡ ਦੀ ਸੰਦੇਸ਼ ਰਾਣੀ ਨੇ ਦੱਸਿਆ ਕਿ ਉਹਨਾਂ ਦੇ ਦਾਦੇ ਪੜਦਾਦਿਆਂ ਨੂੰ KAPURTHLA ਦੇ ਰਾਜੇ ਨੇ ਮਸੂਰਵਾਲ ਜ਼ਮੀਨ ਦਾਨ ਵਿੱਚ ਦਿੱਤੀ ਸੀ, ਜੋ ਕਿ ਜਲੰਧਰ ਰੋਡ ਤੇ ਪੈਂਦੀ ਹੈ। ਸੁਦੇਸ਼ ਰਾਣੀ ਨੇ ਇਹ ਵੀ ਦੱਸਿਆ ਹੈ ਕਿ ਪਹਿਲਾਂ ਉਹਨਾਂ ਦੇ ਦਾਦੇ ਪੜਦਾਦੇ ਇਸ ਜਗ੍ਹਾ ਤੇ ਖੇਤੀਬਾੜੀ ਕਰਦੇ ਸਨ, ਹੁਣ ਉਹਨਾਂ ਦੇ ਪੁੱਤਰ ਕਰਦੇ ਹਨ। ਪਾਣੀ ਦੀ ਆਦਿ ਮੁਸ਼ਕਲ ਨੂੰ ਲੈ ਕੇ ਉਹਨਾਂ ਦੇ ਪੁੱਤਰ ਅਸ਼ਵਨੀ ਕੁਮਾਰ ਨੇ ਆਪਣੀ ਜ਼ਮੀਨ ਤੇ ਇੱਕ ਬੋਰ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਨੇ ਉਹਨਾਂ ਦਾ ਬੋਰ ਨਹੀਂ ਲੱਗਣ ਦਿੱਤਾ ਤੇ ਵਿੱਚ ਹੀ ਕੰਮ ਰੁਕਵਾ ਦਿੱਤਾ। ਜਦੋਂ ਇਸ ਮਾਮਲੇ ਵਿੱਚ ਅਸ਼ਵਨੀ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਜਗ੍ਹਾ ਉਹਨਾਂ ਦੇ ਨਾਨੇ ਪਰਨਾਨੇ ਦੀ ਹੈ, ਪਰ ਉਸ ਜਗ੍ਹਾ ਤੇ ਕੁਝ ਸ਼ਰਾਰਤੀ ਲੋਕ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤੇ ਕਿਸੇ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਮੂਰਤੀ ਵੀ ਉੱਥੇ ਰੱਖ ਦਿੱਤੀ, ਜਿੱਥੇ ਕਿ ਕੋਈ ਸਫਾਈ ਨਹੀਂ, ਜਿਸ ਕਰਕੇ ਵਾਲਮੀਕੀ ਮਹਾਰਾਜ ਜੀ ਦੀ ਮੂਰਤੀ ਦੀ ਬੇਅਦਬੀ ਹੋ ਰਹੀ ਹੈ। ਅਸ਼ਵਨੀ ਕੁਮਾਰ ਨੇ ਵੀ ਦੱਸਿਆ ਕਿ ਕੁਝ ਲੋਕ ਨਾਜਾਇਜ਼ ਹੀ ਜਾਲੀ ਕਾਗਜ਼ ਬਣਾ ਕੇ ਜਗ੍ਹਾ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਤੇ ਉੱਥੇ ਕਿਹਾ ਕਿ ਕਿਤੇ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਪੇਸ਼ ਹੈ KAPURTHLA ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਖਾਸ ਰਿਪੋਰਟ ਸਹਿਯੋਗੀ ਮਨੀ ਸ਼ਰਮਾ ਦੇ ਨਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਸ਼ਵਨੀ।
ਅਸ਼ਵਨੀ ਜੀ, ਸੁਦੇਸ਼ੀ ਰਾਣੀ ਜੀ ਨਾਲ ਤੁਹਾਡਾ ਕੀ ਰਿਸ਼ਤਾ ਹੈ?
ਮੇਰੇ ਮਦਰ ਆ।
ਅੱਛਾ ਜੀ, ਜਿਹੜੀ ਆ ਜ਼ਮੀਨ ਜਾਇਦਾਦ ਦਾ ਜਿਹਦਾ ਇਸ਼ੂ ਚੱਲਿਆ, ਕਿਹਦੀ ਜਗ੍ਹਾ?
ਇਹ ਮੇਰੇ ਸਾਰੇ ਖਾਨਦਾਨ ਦੀ, ਨਾਨਕੇ ਪਰਿਵਾਰ ਖਾਨਦਾਨ।
ਨਾਨਕਿਆਂ ਦੀ ਪਰਿਵਾਰ। ਤੇ ਜਿੱਦਾਂ ਇਹ ਸੁਦੇਸ਼ੀ ਰਾਣੀ ਜੀ ਦੱਸ ਰਹੇ ਕਿ ਇਹਨਾਂ ਦੇ ਫਾਦਰ ਸਾਹਿਬ, ਦਾਦੇ ਪੜਦਾਦੇ ਜੀ ਖੇਤੀਬਾੜੀ ਕਰ ਰਹੇ ਨੇ, ਠੀਕ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਤੁਸੀਂ ਕਦੋਂ ਤੋਂ ਖੇਤੀਬਾੜੀ ਕਰ ਰਹੇ ਹੋ?
ਹੂੰ ਹਾਂਜੀ। ਮੇਰੇ ਨਾਨਾ ਜੀ ਅੰਬਿਕਾ ਦੱਤ ਪਟਵਾਰੀ ਜੀ ਇੱਥੇ ਖੇਤੀਬਾੜੀ ਕਰਦੇ ਸੀ। ਉਹਨਾਂ ਦੇ ਫਾਦਰ ਸਾਹਿਬ ਜੀਵਨ ਰਾਮ ਜੀ ਇੱਥੇ ਖੇਤੀਬਾੜੀ ਕਰਦੇ ਸੀ। ਉਹਨਾਂ ਦੇ ਪਿਤਾ ਜੀ ਅ, ਕਨ੍ਹਈਆ ਲਾਲ ਜੀ ਖੇਤੀਬਾੜੀ ਇੱਥੇ ਕਰਦੇ ਸੀਗੇ। ਸਾਰੇ ਬੱਚੇ ਇੱਥੇ ਖੇਤੀਬਾੜੀ ਕਰਦੇ ਸੀਗੇ, ਠੀਕ ਆ। ਪਹਿਲਾਂ ਤਾਂ ਸਾਰੀਆਂ ਹੌਲੀ ਹੌਲੀ ਕਰਕੇ ਲੋਕਾਂ ਨੇ ਪਹਿਲਾਂ ਕਬਜ਼ੇ ਕਰ ਲਏ। ਹੁਣ ਵੀ ਜਦੋਂ ਅਸੀਂ ਬਾਕੀ ਜਗ੍ਹਾ ਜਿੱਥੇ ਅਸੀਂ ਗੁਜ਼ਾਰਾ ਬੱਤਰਾ ਕਰਦੇ ਹਾਂ, ਉੱਥੇ ਵੀ ਆ ਕੇ ਪ੍ਰਸ਼ਾਸਨ ਸਾਨੂੰ ਪਰੇਸ਼ਾਨ ਕਰਦਾ। ਪਹਿਲਾਂ ਮੂਰਤੀ ਰੱਖ ਕੇ ਬੈਠ ਗਏ ਬਿਨਾਂ ਕਾਗਜ਼ਾਂ ਤੋਂ, ਬਿਨਾਂ ਕਿਸੇ ਚੀਜ਼ ਤੋਂ। ਭਗਵਾਨ ਮਹਾਰਾਜ ਦੀ ਮੂਰਤੀ ਰੱਖਤੀ ਆ ਜੀ, ਸਾਨੂੰ ਕਿਸੇ ਨੇ ਦਾਨ ਦਿੱਤੀ। ਕਾਗਜ਼ 'ਚ ਪੜ੍ਹ ਲੈਣ, ਉੱਨੀ ਸੌ ਬਾਈ ਦਾ ਰਿਕਾਰਡ ਡੀ ਸੀ ਸਾਹਿਬ ਦੇ ਸਾਹਮਣੇ ਜਾ ਕੇ ਦਿਖਾਇਆ ਕਿ ਉੱਨੀ ਸੌ ਬਾਈ ਦਾ ਰਿਕਾਰਡ ਰਾਜਾ ਸਾਹਿਬ ਦੇ ਸਾਨੂੰ ਦਾਨ ਦਿੱਤੀ ਆ, ਸਾਡੇ ਬਜ਼ੁਰਗਾਂ ਨੂੰ ਗੁਜ਼ਰ ਬਸਰ ਕਰਨ ਲਈ ਦਿੱਤੀ ਆ। ਇਹ ਜਗ੍ਹਾ ਵਿਕ ਹੀ ਨਹੀਂ ਸਕਦੀ। ਜੇ ਇਹ ਜਗ੍ਹਾ ਵਿਕ ਨਹੀਂ ਸਕਦੀ, ਇਹ ਕਿੱਦਾਂ ਲੋਕ ਕਹਿੰਦੇ ਅਸੀਂ ਉਹਦੇ ਕੋਲ ਖਰੀਦੀ, ਅਸੀਂ ਉਹਦੇ ਕੋਲ ਖਰੀਦੀ।
ਤੇ ਆਹ ਗੱਲ ਦੱਸੋ ਕਿ ਜਿੱਦਾਂ ਆਪਾਂ ਹੁਣ ਦੇਖਿਆ ਕਿ ਮੂਰਤੀ ਦੀ ਉੱਥੇ ਸਟੇਟਸ ਦੇਖੀ ਹੈ, ਅਸੀਂ ਦੇਖਿਆ ਮੂਰਤੀ ਤਾਂ ਕਾਫੀ ਗੰਦੀ ਜਗ੍ਹਾ ਤੇ ਪਈ ਆ, ਜਿੱਥੇ ਸਾਫ਼ ਸਫਾਈ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਬੇਅਦਬੀ ਵਗੈਰਾ ਕੁਛ ਹੋ ਰਹੀ ਹੈ?
ਮੈਂ ਤਾਂ ਐਪਲੀਕੇਸ਼ਨ ਦਿੱਤੀ ਸੀ ਐਸ ਐਸ ਪੀ ਸਾਹਿਬ ਨੂੰ ਕਿ ਮਹਾਰਾਜ ਆਹ ਮੂ- ਮੂਰਤੀ ਦੀ ਬੇਅਦਬੀ ਹੋ ਰਹੀ ਹੈ, ਭਗਵਾਨ ਵਾਲਮੀਕੀ ਦੀ ਬੇਅਦਬੀ ਹੋ ਰਹੀ ਹੈ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਵਾਰ-ਵਾਰ ਜਾਂਦੇ ਰਹੇ ਹਾਂ। ਉਹ ਦੂਸਰੇ ਬੰਦੇ ਜਿਹੜੇ ਕਿ ਜਿਨ੍ਹਾਂ ਕੋਲ ਨਾ ਕੋਈ ਕਾਗਜ਼ ਆ ਨਾ ਕੁਛ ਆ, ਮੈਂ ਨਹੀਂ ਬੋਲਦਾ ਪਿਆ ਇੰਨੀ ਦੇਰ ਦਾ, ਚਲੋ ਕੀ ਆ ਮੂਰਤੀ ਬਾਰੇ ਮੈਂ ਕੀ ਬੋਲਣਾ, ਭਗਵਾਨ ਮਹਾਰਾਜ ਦੀ ਮੂਰਤੀ ਆ, ਠੀਕ ਆ। ਪਰ ਇਹ ਲੋਕਾਂ ਨੇ ਇਹੋ ਜਿਹੀ ਗੰਦੀ ਜਗ੍ਹਾ ਤੇ ਰੱਖੀ ਆ ਨਾ, ਜਿਹਨੂੰ ਕੋਈ ਕਹਿ ਨਹੀਂ ਸਕਦਾ। ਤੇ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਆ ਜਾਂਦੇ ਆ ਉੱਥੇ ਮਾੜਾ ਮੋਟਾ ਜੀ ਡਰਾਮਾਬਾਜ਼ੀ ਕਰਨ।
ਤੇ ਮੂਰਤੀ ਰੱਖੀ ਕਿਹਨਾਂ ਨੇ, ਕੋਈ ਦੱਸ ਸਕਦੇ ਹੋ?
ਕੋਈ ਚਰਨਜੀਤ ਹੰਸ ਆ, ਉਹ ਕਹਿ ਰਿਹਾ ਜੀ ਮੈਂ ਪਤਾ ਨਹੀਂ ਕਿਹਦੇ ਕੋਲ ਖਰੀਦੀ ਆ। ਜਦੋਂ ਉਹਨੂੰ ਪੁੱਛੀਦਾ ਵਾ ਤੇ ਉਹ ਕਹਿੰਦਾ ਜੀ ਮੈਂ ਉਹਦੇ ਕੋਲ ਲਿਖਾਈ ਆ ਜੀ। ਕੋਈ ਗੁਲਾਨੀ ਦਾ ਨਾਮ ਲੈ ਲੈਂਦਾ ਵਾ, ਕੋਈ ਸ- ਉਹ ਨਾਂ ਇੱਕ ਸੁਖਦੇਵ, ਉਹਦਾ ਨਾਂ ਲੈ ਲੈਂਦਾ ਵਾ। ਸੁਖਦੇਵ ਕਹਿੰਦਾ ਮੈਂ ਦਾਨ ਕੀਤੀ। ਉਹ ਸੁਖਦੇਵ ਦੇ ਦਾਦੇ ਪੜਦਾਦਿਆਂ ਦੀ ਆਲੇ ਦੁਆਲੇ ਜਗ੍ਹਾ ਦਿਖਾ ਦਿਓ, ਇੱਥੇ ਤੇ ਗੱਲ ਵੱਖਰੀ।
ਯਾਨੀ ਕਿ ਜਿੱਦਾਂ ਸੰਦੇਸ਼ ਰਾਣੀ ਜੀ ਦੱਸ ਰਹੇ ਨੇ ਕਿ ਇਹ ਦਾਦੇ ਪੜਦਾਦਿਆਂ ਦੀ ਇਹਨਾਂ ਦੀ ਜਗ੍ਹਾ ਵਾ, ਜੱਦੀ ਜਗ੍ਹਾ ਵਾ, ਠੀਕ ਆ।
ਹਾਂ ਹਾਂ
ਇਹਨਾਂ ਨੇ ਮਤਲਬ ਇਹਨਾਂ ਕੋਲ ਕੋਈ ਪ੍ਰੂਫ ਵਗੈਰਾ ਨਹੀਂ ਕਿ ਜਗ੍ਹਾ ਕਿਹਦੇ ਕੋਲ ਲਿੱਤੀ, ਕਿਹਦੇ ਕੋਲ ਲਿੱਤੀ, ਸਿਰਫ ਬਿਆਨੇ ਵਗੈਰਾ ਦਿਖਾ ਰਹੇ ਨੇ, ਉਹੀ ਕਰ ਰਹੇ ਹੋ।
ਬਿਲਕੁਲ ਬਿਲਕੁਲ, ਬਿਆਨੇ ਦਿਖਾ ਕੇ ਨਾ, ਬਿਆਨੇ ਦਿਖਾ ਕੇ ਪ੍ਰਸ਼ਾਸਨ, ਮੈਨੂੰ ਨਹੀਂ ਪਤਾ ਪ੍ਰਸ਼ਾਸਨ ਪੈਸੇ ਖਾ ਰਿਹਾ ਕੀ ਖਾ ਰਿਹਾ, ਮੈਨੂੰ ਨਹੀਂ ਉਹਦੇ ਬਾਰੇ ਪਤਾ।
ਯਾਨੀ ਪ੍ਰਸ਼ਾਸਨ ਤੁਸੀਂ ਕੋਈ ਮਤਲਬ ਪ੍ਰਸ਼
ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ। ਸਾਨੂੰ ਆ ਕੇ ਕਹਿੰਦਾ ਪ੍ਰਸ਼ਾਸਨ ਵੀ ਤੁਸੀਂ ਨਿਸ਼ਾਨਦੇਹੀ ਕਰਾਓ, ਸਾਡੀ ਤਾਂ ਨਿਸ਼ਾਨਦੇਹੀ ਜੱਦੀ ਪੁਸ਼ਤੀ ਹੋਈ ਪਈ ਆ, ਠੀਕ ਆ, ਜਿੱਥੇ ਮਰਜ਼ੀ ਕਾਗਜ਼ ਚੈੱਕ ਕਰ ਲੈਣ। ਜਿਹੜੇ ਬੰਦੇ ਕਹਿ ਰਹੇ ਵੀ ਅਸੀਂ ਜਗ੍ਹਾ ਲਈ ਆ, ਉਹ ਸਗੋਂ ਨਿਸ਼ਾਨਦੇਹੀ ਕਰਾਉਣ ਨਾ, ਉਹ ਲਿਆਉਣ, ਜਿਹਨੂੰ ਮਰਜ਼ੀ ਲੈ ਕੇ ਆਉਣਾ ਹੋਵੇ, ਭਾਵੇਂ ਮੇਰੇ ਵੱਲ ਤਹਿਸੀਲਦਾਰ ਲਿਆਉਣ, ਭਾਵੇਂ ਮੇਰੇ ਵੱਲ ਪਟਵਾਰੀ ਲਿਆਉਣ, ਨਿਸ਼ਾਨਦੇਹੀ ਉਹ ਕਰਾਉਣ।
ਜਿਹੜੀ ਜਿੱਥੇ ਮੂਰਤੀ ਰੱਖੀ ਆਪਾਂ ਉੱਥੇ ਸਵਾਲ ਦੁਬਾਰਾ ਆ ਰਿਹਾ ਵਾ ਕਿ ਇਹਨਾਂ ਦੀ ਕੋਈ ਨਿਸ਼ਾਨਦਾਰੀ ਨਹੀਂ ਹੋਈ, ਕਿ ਇਹਨਾਂ ਨੇ ਜਿੱਥੇ ਦਿਲ ਕੀਤਾ ਉੱਥੇ ਰੱਖਤੇ, ਕੋਈ ਨਿਸ਼ਾਨਦਾਰੀ ਵਗੈਰਾ?
ਮਹਾਰਾਜ ਮੈਂ ਰਿਕਾਰਡਿੰਗਾਂ ਦਿੱਤੀਆਂ ਵਾ ਉਹ 'ਚ ਪਾ ਕੇ ਉਹ 'ਚ ਪੈਨ ਡਰਾਈਵ 'ਚ, ਸਿੱਧੇ ਆਏ ਆ ਚਾਰ ਪੰਜ ਜਾਣੇ, ਮੂਰਤੀ ਇੱਕ ਛੋਟੇ ਹਾਥੀ 'ਚ ਲੱਦੀ ਆ, ਸਿੱਧੀ ਲਿਆ ਕੇ ਮੂਰਤੀ ਉੱਥੇ ਰੱਖਤੀ ਆ। ਲਓ ਜੀ, ਉੱਥੇ ਲੱਗ ਪਏ ਜੈਕਾਰੇ ਮਾਰਨ, ਲਓ ਜੀ ਇਹ ਜਗ੍ਹਾ ਜੀ ਮਹਾਰਾਜ ਨੂੰ ਦਾਨ ਦਿੱਤੀ ਹੈ ਜੀ, ਮਹਾਰਾਜ ਨੂੰ ਦਾਨ ਦਿੱਤੀ ਹੈ ਤੇ ਮਹਾਰਾਜ ਉੱਥੇ ਕਾਗਜ਼ ਦਿਖਾ ਦੇਣ।
ਨਹੀਂ, ਇਹਦਾ ਮਤਲਬ ਇਹ ਕਹਿਣ ਦਾ ਮਤਲਬ ਕਿ ਜਿੱਦਾਂ ਆਪਣਾ ਮੂਰਤੀ ਦੀ ਸਥਾਪਨਾ ਹੁੰਦੀ ਆ, ਰੀਤੀ ਰਿਵਾਇਤਾਂ ਲਈ ਕੀਰਤਨ ਵਗੈਰਾ ਹੁੰਦੇ ਆ, ਅਨਾਉਂਸਮੈਂਟ ਵਗੈਰਾ, ਇੱਦਾਂ ਦਾ ਕੁਛ ਵੀ ਨਹੀਂ ਹੋਇਆ।
ਕੁਛ ਨਹੀਂ ਹੋਇਆ ਮਹਾਰਾਜ, ਨੋਰਮਲ ਇੱਕ ਛੋਟੇ ਹਾਥੀ ਤੇ, ਬੇਕਾਰ ਗੰਦੇ ਹਾਥੀ ਤੇ ਸਿੱਧਾ ਸਿੱਧੀ ਮਹਾਰਾਜ ਦੀ ਮੂਰਤੀ ਲਿਆਂਦੀ ਆ, ਮੂਰਤੀ ਲਿਆ ਕੇ ਸਿੱਧੀ ਉੱਥੇ ਲਿਆ ਕੇ ਰੱਖਤੀ ਆ। ਬਾਅਦ 'ਚ ਉੱਥੇ ਜੀ ਲੱਗ ਪਏ ਛੋਟੇ ਮੋਟਾ ਡਰਾਮੇਬਾਜ਼ੀ ਕਰਨ, ਠੀਕ ਆ ਜੀ। ਤੇ ਫਿਰ ਕਹਿ ਤਾ ਜੀ ਸਾਨੂੰ ਉਹਨੇ ਸੁਖਦੇਵ ਨੇ ਦਿੱਤੀ ਆ, ਸੁਖਦੇਵ ਦਿਖਾ ਦੇਵੇ ਕਾਗਜ਼। ਮੈਨੂੰ ਐਸ ਪੀ ਸਾਹਿਬ ਕਹਿੰਦੇ ਤੂੰ ਕਾਗਜ਼ ਦਿਖਾ, ਮੈਂ ਤਾਂ ਦਿਖਾਇਆ ਪੰਜਾਹ ਵਾਰੀ, ਸੁਖਦੇਵ ਦਿਖਾ ਦੇਵੇ ਉੱਥੇ ਕਾਗਜ਼।
ਯਾਨੀ ਤੁਹਾਡੇ ਕਹਿਣ ਦਾ ਮਤਲਬ ਕਿ ਨਜਾਇਜ਼ ਹੀ ਮੂਰਤੀ ਰੱਖ ਕੇ ਕਬਜ਼ਾ ਕਰਨਾ ਚਾਹੁੰਦੇ ਨੇ, ਤੁਹਾਡੇ ਕਹਿਣ ਦਾ ਮਤਲਬ ਆਇਆ।
ਬਿਲਕੁਲ ਨਜਾਇਜ਼ ਹੀ ਕਬਜ਼ੇ ਹੋ ਰਹੇ, ਲਗਾਤਾਰ ਹੋ ਰਹੇ। ਮੈਂ ਨਹੀਂ ਬੋਲਦਾ ਪਿਆ ਸੀਗਾ, ਠੀਕ ਹੈ, ਸਾਡੇ ਬਜ਼ੁਰਗ ਨਹੀਂ ਬੋਲਦੇ, ਸ਼ਾਂਤ ਰਹਿੰਦੇ, ਚੰਗੀ ਗੱਲ ਆ, ਪਰ ਇਹ ਤਾਂ ਨਜਾਇਜ਼ ਨਜਾਇਜ਼ ਕਰੀ ਜਾਂਦੇ ਲਗਾਤਾਰ। ਹੁਣ ਅਸੀਂ ਮੋਟਰ ਲਾ ਰਹੇ ਹਾਂ, ਸਾਡੀ ਹਮੇਸ਼ਾ ਤੇ ਅਸੀਂ ਫਸਲ ਕਰੀਦੀ ਆ, ਠੀਕ ਆ, ਹਰ ਵਾਰੀ ਸਾਡੀ ਫਸਲ ਪਾਣੀ ਤੋਂ ਰਹਿ ਜਾਂਦੀ ਆ। ਐਰਕੀ ਮੈਂ ਔਖੇ ਸੌਖੇ ਪੈਸੇ ਕਰਕੇ ਮੋਟਰ ਲਾ ਰਿਹਾ ਵਾਂ, ਠੀਕ ਆ, ਤੇ ਉਹ ਵੀ ਮੇਰੀ ਆ ਕੇ ਰੋਕਤੀ ਆ।
ਮੋਟਰ ਕਿੰਨੇ ਰੁਕੇ, ਕਿੰਨੇ ਕੰਮ ਰੁਕਵਾਇਆ?
S H O city S H O
ਉਹਨਾਂ ਨੇ ਦੱਸਿਆ ਕਿ ਕਿਉਂ ਰੁਕਿਆ, ਕੋਈ ਕੰਪਲੇਂਟ ਵਗੈਰਾ ਕੁਛ?
ਉਹ ਉਹਨਾਂ ਕੋਲ ਰਾਤੀ ਗਿਆ ਤੇ ਉਹ ਕਹਿੰਦੇ ਜੀ ਕਾਗਜ਼ ਲੈ ਕੇ ਆਓ। ਪਹਿਲਾਂ ਕਹਿੰਦੇ ਮੈਂ ਕਾਗਜ਼ ਲੈ ਕੇ ਚਲਾ ਗਿਆ, ਤੇ ਮਗਰੋਂ ਕਹਿੰਦੇ ਜੀ ਐਸ ਪੀ ਸਾਹਿਬ ਦਾ ਆਰਡਰ ਆ ਜੀ, ਐਸ ਪੀ ਸਾਹਿਬ ਕੋਲ ਮਿਲਾਂਗੇ ਜੀ ਆਪਾਂ, ਛੱਬੀ ਜਨਵਰੀ ਤੋਂ ਬਾਅਦ ਮਿਲਾਂਗੇ ਜੀ।
ਜੀ।
ਤੁਹਾਡਾ ਕੰਮ ਹੋ ਯਾਰ, ਤੁਸੀਂ ਹੁਣ ਕਾਗਜ਼ ਦੇਖਣੇ, ਹੁਣ ਦੇਖ ਲਓ ਨਾ ਜਿਹੜੇ ਦੇਖਣੇ।
ਯਾਨੀ ਕਿ ਕਹਿਣ ਦਾ ਮਤਲਬ ਕਿ ਤੁਹਾਨੂੰ ਪ੍ਰਸ਼ਾਸਨ ਤੰਗ ਕਰ ਰਿਹਾ ਪੂਰੀ ਤਰ੍ਹਾਂ।
ਹਰਾਸ ਕਰ ਰਿਹਾ ਜੀ, ਹਰਾਸ। ਮੈਂ ਤਾਂ ਇਹ ਕਹਿੰਦਾ ਵੀ ਮੈਨੂੰ ਤਾਂ ਇਦਾਂ ਲੱਗਦਾ ਵੀ ਪੰਡਤ ਸਮਾਜ ਜਿਹੜਾ ਨਾ ਪੰਜਾਬ 'ਚ ਸੱਤਿਆ, ਮਤਲਬ ਕਿ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ।
ਜਿੱਥੇ ਤੱਕ ਪਤਾ ਲੱਗਾ ਕਿ ਕੁਝ ਲੋਕੀ ਵਿੱਚ ਅ, ਸਾਡੀ ਐਸ ਪੀ ਸਾਹਿਬ ਨਾਲ ਗੱਲਬਾਤ ਹੋਈ ਕੋਈ, ਉਹਨਾਂ ਦਾ ਉਹਨਾਂ ਦਾ ਕਹਿਣਾ ਕਿ ਮਲਟੀਪਲ ਲੋਕੀ ਇੱਥੇ ਦਾਅਵੇ ਕਰ ਰਹੇ ਨੇ ਜਗ੍ਹਾ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਲਟੀਪਲ ਲੋਕੀ ਦਾਅਵੇ ਕਰ ਰਹੇ, ਜਿਹੜੀ ਜਗ੍ਹਾ ਦਾ ਉਹ ਦਾਅਵਾ ਕਰ ਰਹੇ, ਜਿਸ ਜਨਾਨੀ ਦਾ ਨਾਂ ਲੈ ਰਹੇ ਆ, ਮਤਲਬ ਕਿ ਉਹ ਕਹਿ ਰਹੇ ਸਾਡੇ ਰਿਸ਼ਤੇਦਾਰ ਨਹੀਂ ਆ। ਜੇ ਉਹ ਰਿਸ਼ਤੇਦਾਰ ਨਹੀਂ, ਪਹਿਲਾਂ ਤਾਂ ਉਹਦੇ ਨਾਂ ਤੇ ਕਾਗਜ਼ ਸਾਬਤ ਕਰ ਦੇਣ।
ਪਹਿਲਾਂ ਉਹਦੇ ਨਾਂ ਦੇ ਕਾਗਜ਼ ਸਾਬਤ ਕਰ ਦੇਣਾ ਉਹਦੇ ਨਾਂ ਹੈਗੇ ਆ, ਤਾਂ ਹੀ ਉਹ ਲਿਖਣ ਦੀ ਅਧਿਕਾਰ ਆ। ਜੇ ਮੰਨ ਲਓ ਲਿਖਿਆ ਵਾ, ਉਹਨੇ ਇੱਕ ਬੰਦੇ ਨੂੰ ਲਿਖਣਾ ਚਾਹੀਦਾ, ਇੱਕ ਸਭ ਨੂੰ ਲਿਖੀ ਜਾ ਰਹੀ। ਉਹ ਉਹ ਨੀਅਰ ਅਬਾਊਟ ਸੱਤਰ ਸਾਲ ਦੀ ਸੀਗੀ, ਸਭ ਨੂੰ ਲਿਖੀ ਜਾ ਰਹੀ, ਕੀ ਪਤਾ ਉਹਨਾਂ ਦੀ ਮਾਨਸਿਕ ਮਾਨਸਿਕਤਾ ਕਿੱਦਾਂ ਦੀ ਆ।
ਨਹੀਂ, ਉਹ ਲੇਡੀਜ਼ ਦਾ ਨਾਮ ਕੀ ਹੈ ਜੀ?
ਸ਼ਾਮ ਕੁਮਾਰੀ।
ਉਹ ਕਿੱਥੇ ਰਹਿੰਦੇ ਨੇ?
ਉਹ ਮਲਕਾਣੇ ਮਹੱਲੇ 'ਚ।
ਸ਼ਾਮ ਕੁਮਾਰੀ ਜੀ ਨਾਲ ਤੁਹਾਡਾ ਕੋਈ ਰਿਲੇਸ਼ਨ ਵਗੈਰਾ ਤੁਸੀਂ ਜਾਣਦੇ ਹੋ?
ਜਦ ਸਾਡੇ ਦੂਰ ਦੀ ਰਿਸ਼ਤੇਦਾਰੀ ਆ।
ਯਾਨੀ ਕਿ ਦੂਰ ਦੀ ਰਿ- ਰਿਸ਼ਤੇਦਾਰੀ, ਮਤਲਬ ਸਿਰਫ ਬਿਆਨਾ ਲਿਖ ਰਹੀ ਹੈ ਕਿ ਕਿੱਦਾਂ, ਮਤਲਬ ਪੂਰੀ ਜਗ੍ਹਾ ਵਗੈਰਾ ਲਿਖ ਰਹੀ ਹੈ ਉਹਨਾਂ?
ਬਿਆਨੇ ਲਿਖਤੇ ਘਰ ਬੈਠੇ, ਉਹਨਾਂ ਨੂੰ ਵੀ ਨਹੀਂ ਪਤਾ। ਮੈਂ ਕਹਿੰਦਾ ਉਹਨਾਂ ਨੂੰ ਨਹੀਂ ਪਤਾ ਵੀ ਕੀ ਨਾ ਕੀ ਹੈਗਾ ਕੀ ਨਹੀਂ ਹੈਗਾ। ਲੋਕੀ ਜਾਂਦੇ ਆ, ਆਹ ਲਿਖ ਦਿਓ ਜੀ ਬਿਆਨਾ, ਉਹ ਵਿਚਾਰੀ ਕੋਲ ਲਿਖਾ ਲਿਆ। ਉਹ ਬਜ਼ੁਰਗ ਹੈਗੇ, ਉਹ ਪਹਿਲਾਂ ਹੀ ਐਬਸੈਂਟ ਹੈਗੇ ਆ। ਪਹਿਲਾਂ ਉਹਨਾਂ ਦੇ ਦੋ ਬੱਚੇ ਜਿਹੜੇ ਆ ਪਹਿਲਾਂ ਐਕਸਪਾਇਰ ਹੋ ਗਏ, ਠੀਕ ਆ। ਉਹ ਇੱਕ ਮੁੰਡਾ ਉਹਨਾਂ ਦਾ ਭਗੌੜਾ ਹੋਇਆ ਹੋਇਆ ਵਾ, ਉੱਤੇ ਪਤਾ ਨਹੀਂ ਪਰਚੇ ਪਏ ਆ ਕਾਹਦੇ ਕਾਹਦੇ, ਮਤਲਬ ਕੀ ਕਹਿ ਲਓ ਕਿ ਆ ਕੀ ਕਹਿੰਦੇ ਏਜੰਟੀ ਦੇ, ਠੀਕ ਆ। ਕੁੜੀ ਆ ਵਿਚਾਰੀ, ਉਹ ਆਪਣਾ ਜੀਵਨ ਬਤੀਤ ਕਰ ਰਹੀ ਆ। ਉਹ ਪਹਿਲਾਂ ਹੀ ਮੈਂਟਲੀ ਅਪਸੈਟ ਸੀ, ਉੱਤੋਂ ਉੱਤੇ ਤੁਸੀਂ ਪੇਪਰ ਲਿਖਾ ਕੇ ਤੇ ਉਹਦੇ ਸ਼ੋਅ ਕਰੀ ਜਾਂਦੇ ਸਾਡੇ ਉੱਤੇ।
ਨਹੀਂ, ਇਹ ਪਤਾ ਇਹ ਵੀ ਲੱਗਾ ਕਿ ਸ਼ਾਮਾ ਕੁਮਾਰੀ ਦੇ ਜੋ ਲੜਕੇ ਆ ਸਚਿਨ ਜੀ, ਠੀਕ ਹੈ, ਜਿਹਨਾਂ ਤੁਸੀਂ ਨਾਂ ਲੈ ਰਹੇ ਹੋ, ਇਹਨਾਂ ਨੇ ਜਗ੍ਹਾ ਵਗੈਰਾ ਤੁਹਾਨੂੰ ਵੀ ਦਿੱਤੀ ਸੀ ਕੋਈ ਪਾਵਰ ਅਟਾਰਨੀ ਵਗੈਰਾ?
ਹਾਂਜੀ ਹਾਂਜੀ, ਸਚਿਨ ਨੇ ਮੈਨੂੰ ਅਟਾਰਨੀਆਂ ਦਿੱਤੀਆਂ ਹੋਈਆਂ।
ਯਾਨੀ ਕਿ ਕਹਿਣ ਦਾ ਮਤਲਬ ਕਿ ਉਹ ਜੋ ਵੀ ਤੁਹਾਡੇ ਨਾਲ ਹੋ ਰਿਹਾ ਫਰੋਡ ਹੋ ਰਿਹਾ ਤੁਹਾਡੇ ਸਾਹਮਣੇ।
ਬਿਲਕੁਲ ਫਰੋਡ, ਔਰ ਸ਼ਾਮ ਕੁਮਾਰੀ ਦਾ ਨਾਮ ਲੈ ਕੇ ਡਰਾਮੇਬਾਜ਼ੀ ਕੀਤੀ ਜਾ ਰਹੀ ਆ। ਸਚਿਨ ਦੀ ਅਟਾਰਨੀ ਮੇਰੇ ਕੋਲ, ਜਦੋਂ ਮਰਜ਼ੀ ਦੇਖ ਲਓ।
ਯਾਨੀ ਕਿ ਕਹਿਣ ਦਾ ਮਤਲਬ ਸਾਰੇ ਡਾਕੂਮੈਂਟ ਤੁਹਾਡੇ ਕੋਲ ਅਵੇਲੇਬਲ ਹੈ, ਲੇਕਿਨ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ। ਇਹਦਾ ਕੀ ਕਾਰਨ ਹੈ, ਕੀ ਲੱਗਦਾ ਤੁਹਾਨੂੰ?
ਪ੍ਰਸ਼ਾਸਨ ਇਹੀ ਕਰ ਰਿਹਾ, ਪ੍ਰਸ਼ਾਸਨ ਮੈਨੂੰ ਨਹੀਂ ਪਤਾ ਹੁਣ ਪ੍ਰਸ਼ਾਸਨ ਕੀ ਕਰ ਰਿਹਾ, ਵੀ ਮਿਲ ਜੁਲ ਕੇ ਕੀ ਕਰਨਾ ਕੀ ਨਹੀਂ ਕਰਨਾ ਚਾਹੁੰਦੇ ਆ, ਮੈਨੂੰ ਤਾਂ ਕੁਝ ਨਹੀਂ ਪਤਾ। ਸਾਨੂੰ ਤਾਂ ਆਪਣਾ ਵੀ ਅਸੀਂ ਗੁਜ਼ਰ ਬਸਰ ਕਰਨਾ ਵਾ, ਅਸੀਂ ਆਪਣੀ ਪੈਲੀ ਵਾਹ ਰਹੇ ਆ ਤੇ ਉਹ ਉਹ ਸਾਡੀ ਰੋਕ ਦਿੱਤੀ। ਮੂਰਤੀ ਰੱਖ ਕੇ ਮੇਰੀ ਵਰਕਸ਼ਾਪ ਚੱਲਦੀ ਪਈ ਚੰਗੀ ਭਲੀ, ਪਿਛਲੇ ਚਾਰ ਮਹੀਨੇ ਤੋਂ ਮੇਰਾ ਕਾਰੋਬਾਰ ਬੰਦ ਕੀਤਾ ਹੋਇਆ।
ਤੁਸੀਂ ਇਹ ਮਾੜੀ ਜਗ੍ਹਾ ਦਾ ਇਤਿਹਾਸ ਦੱਸ ਸਕਦੇ ਕਿ ਇਹ ਜਗ੍ਹਾ ਤੁਹਾਨੂੰ ਕਿੱਥੋਂ ਮਿਲੀ, ਕਿੱਦਾਂ ਮਿਲੀ ਆ?
ਇਹ ਰਾਜਾ ਜਗ੍ਹਾ ਸਾਨੂੰ ਰਾਜਾ ਸਾਹਿਬ ਨੇ ਸਾਡੇ ਪੁਰੋਹਿਤਾਂ ਨੂੰ ਦਿੱਤੀ ਸੀਗੀ, ਠੀਕ ਹੈ ਨਾ। ਤੇ ਉਹਨਾਂ ਦਾ ਨਾਂ ਉਹਨਾਂ ਦਾ ਨਾਂ ਹੈਗਾ ਕਨ੍ਹਈਆ ਲਾਲ ਜੀ, ਠੀਕ ਹੈ। ਅਸੀਂ ਕਨ੍ਹਈਆ ਲਾਲ ਦੇ ਜਗ੍ਹਾ ਤੇ ਆਪਣਾ ਹੱਕ ਜਤਾਉਂਦੇ ਹਾਂ, ਬਾਕੀ ਅਸੀਂ ਕਿਸੇ ਦੀ ਜਗ੍ਹਾ ਤੇ ਨਹੀਂ ਜਤਾਉਂਦੇ।
ਯਾਨੀ ਕਿ ਕਹਿਣ ਦਾ ਮਤਲਬ ਕੋਈ ਜਿਹੜੀ ਰਾਜੇ ਨੇ ਤੁਹਾਨੂੰ ਜਗ੍ਹਾ ਵੇਚਣ ਲਈ, ਮਤਲਬ ਉਹ ਤੁਸੀਂ ਵੇਚ ਵੀ ਸਕਦੇ ਕਿ ਸਿਰਫ ਵਾਹ ਸਕਦੇ ਹੋ?
ਇਹ ਸਿਰਫ ਵਾਹ ਹੀ ਸਕਦੇ, ਵੇਚ ਨਹੀਂ ਸਕਦੇ।
ਯਾਨੀ ਕਿ ਇਹ ਜਗ੍ਹਾ ਵਿਕੀ ਵੀ ਹੈ ਕਾਫੀ।
ਬਿਲਕੁਲ ਵਿਕੀ ਆ ਕਈ ਜਗ੍ਹਾ ਤੇ।
ਠੀਕ ਹੈ। ਮੇਰੇ ਨਾਲ
ਉਹ ਵੀ ਉਹ ਵੀ ਬਿਆਨੇ ਕਰਾਏ ਆ। ਕੋਈ ਜੇ ਕਿਸੇ ਨੇ ਬਿਆਨਾ ਕਰਾਇਆ ਵਾ ਤੇ ਅਗਲਾ ਉੱਥੇ ਆ ਕੇ ਕਬਜ਼ਾ ਲੈ ਲੈਂਦਾ। ਜਦੋਂ ਮੈਂ ਪਿਛਲੀ ਵਾਰੀ ਕੰਧ ਕਰ ਰਿਹਾ ਸੀਗਾ, ਉਦੋਂ ਵੀ ਆ ਕੇ ਮੈਨੂੰ ਰੁਕਾਵਟ ਕਰ ਦਿੱਤੀ ਗਈ ਕਿ ਹਾਂ ਜੀ ਉਹ ਲੋਕਾਂ ਨੇ ਬਿਆਨੇ ਕਰਾਏ।
ਬੱਕਰਾ ਕਪੂਰਥਲਾ ਸ਼ਹਿਰ ਦੇ ਮਨਸੂਰਵਾਲ ਵਿੱਚ ਆਇਆ ਵਾਂ ਇੱਕ ਜੋਤ ਵਾਲੇ ਨਾਲ, ਤੇ ਸਾਡੇ ਨਾਲ ਸੁਦੇਸ਼ ਰਾਣੀ ਜੀ ਬੈਠੇ ਆ। ਇਹਨਾਂ ਨੂੰ ਪੁੱਛਾਂਗੇ ਕਿ ਕੀ ਲੋੜ ਪੈ ਗਈ ਕਿ ਇਹਨਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ। ਨਮਸਕਾਰ ਮੈਡਮ ਜੀ।
ਅੱਛਾ ਜੀ।
ਹਾਂਜੀ, ਕੀ ਅ, ਸੁਦੇਸ਼ ਰਾਣੀ ਜੀ, ਆਹ ਦੱਸੋ ਕਿ ਤੁਹਾਨੂੰ ਕੀ ਲੋੜ ਪੈ ਗਈ ਕਿ ਤੁਹਾਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ?
ਵੀਰੋ, ਸਾਨੂੰ ਨਹੀਂ ਲੈਣਾ ਪਿਆ ਕਿ ਸਾਡੀ ਜੱਦੀ ਨਾਨਕਿਆਂ ਦੀ ਜ਼ਮੀਨ ਆ, ਬਰਾਦੇ ਬਰਾਦੇ ਜ਼ਮੀਨ ਆ, ਤੇ ਅਸੀਂ ਬੋਰ ਸਾਡਾ ਜ਼ਮੀਨ ਦਾ ਜ਼ਮੀਨ ਵਾਹੁੰਦੇ ਸੀ, ਹਮੇਸ਼ਾ ਵਾਹੁੰਦੇ ਹਾਂ, ਤੇ ਹੁਣ ਬੰਨ੍ਹ ਲੱਗੇ, ਪਾਣੀ ਦੀ ਲੋੜ ਸੀ, ਅਸੀਂ ਬੋਰ ਕਰਨ ਲੱਗੇ ਸੀ ਤੇ ਇਹਨਾਂ ਨੇ ਆ ਕੇ ਬੋਰ ਸਾਡਾ ਰੋਕਤਾ। ਕਿਉਂ ਕਿਉਂ ਰੋਕਿਆ ਇਹਨਾਂ ਨੇ?
ਨਹੀਂ, ਕਿੰਨੀ ਦੇਰ ਤੋਂ ਤੁਸੀਂ ਖੇਤੀਬਾੜੀ ਕਰਦੇ ਹੋ?
ਖੇਤੀ ਕਰਦੇ ਤੇ ਸਾਡੇ ਪਾਪਾ ਕਦੇ ਦੇ ਕਰਦੇ ਸੀ।
ਯਾਨੀ ਕਿ ਕਰ ਪੰਜਾਹ ਸਾਲ, ਚਾਲੀ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ ਤੋਂ ਜ਼ਿਆਦਾ ਹੀ ਹੋ ਗਏ ਆ ਕਿ।
ਅੱਛਾ, ਪੰਜਾਹ ਸਾਲ ਤੋਂ ਜ਼ਿਆਦਾ ਹੋ ਗਏ ਆ। ਤੇ ਹੁਣ ਜਿਹੜੇ ਤੁਸੀਂ ਬੋਰ ਕਰ ਰਹੇ ਹੋ, ਇਹਨੂੰ ਰੋਕਿਆ ਗਿਆ ਵਾ?
ਹਾਂ, ਰੋਕਤਾ।
ਕਿਹਨੇ ਰੋਕਿਆ ਜੀ, ਕੋਈ ਦੱਸ ਸਕਦੇ ਹੋ?
ਪਤਾ ਨਹੀਂ ਕਿਹੜਾ ਬੰਦਾ ਆ ਕੇ ਰੋਕਣ ਲੱਗ ਪਿਆ।
ਹੈਂ?
ਐਸਐਚਓ ਸਿਟੀ ਥਾਣਾ।
ਐਸ ਐਸ ਓ ਸਿਟੀ ਥਾਣਾ।
ਅੱਛਾ ਜੀ, ਉਹਨਾਂ ਨੇ ਤੁਹਾਡੀ ਕੋਈ ਸੁਣਵਾਈ ਕੀਤੀ ਕਿ ਨਹੀਂ ਕੀਤੀ? ਕੋਈ ਸੁਣ ਰਿਹਾ ਕਿ ਨਹੀਂ ਸੁਣ ਰਿਹਾ?
ਕੋਈ ਸੁਣਵਾਈ ਨਹੀਂ ਕੀਤੀ। ਸ਼ਾਮੀ ਮੈਂ ਗਿਆ ਪੇਪਰ ਲੈ ਕੇ, ਕਹਿੰਦੇ ਵੱਡੇ ਅਫਸਰਾਂ ਨਾਲ ਗੱਲ ਕਰੋ।
ਕੋਈ ਸੁਣਵਾਈ ਕੀਤੀ ਨਹੀਂ। ਪੇਪਰ ਅਫਸਰ ਨਾਲ ਗੱਲ ਕਰੋ ਕਹਿੰਦੇ ਜਾ ਕੇ।